ਅੱਜ ਫਿਰੋਜ਼ਪੁਰ ਦਾ ਤੁਹਾਨੂੰ ਬਸੰਤ ਤੇ ਸ਼ੋਪਿੰਗ ਦਿਖਾ ਰਹੇ ਹਾਂ, ਕਿਉਂਕਿ ਤੁਹਾਨੂੰ ਪਤਾ ਬਸੰਤ ਜਿਹੜਾ ਆ ਰਿਹਾ, ਕੁਛ ਦਿਨ ਰਹਿ ਗਏ ਆ ਅਤੇ ਬਹੁਤ ਧੂਮ ਧਾਮ ਨਾਲ ਵਰਲਡ ਦਾ ਮਸ਼ਹੂਰ ਬਸੰਤ ਹੈ ਫਿਰੋਜ਼ਪੁਰ ਦਾ ਨੰਬਰ ਵਨ। ਅਤੇ ਅਸੀਂ ਵੀ ਪਹੁੰਚੇ ਸੀ ਸਾਰੇ ਯਾਰ ਦੋਸਤ ਇਕੱਠੇ ਹੋ ਕੇ ਪਤੰਗ ਖਰੀਦਣ। ਅਤੇ ਜਦੋਂ ਜਾ ਕੇ ਪਤੰਗਾਂ ਦੇ ਰੇਟ ਪੁੱਛਿਆ, ਪਤੰਗ ਜ਼ਿਆਦਾ ਬਹੁਤ ਜ਼ਿਆਦਾ ਮਹਿੰਗੇ ਸੀ। ਪਰ ਇਸ ਚੀਜ਼ ਦਾ ਫਿਰੋਜ਼ਪੁਰ ਵਾਸੀਆਂ ਨੂੰ ਕੋਈ ਫਰਕ ਨਹੀਂ ਪੈਂਦਾ ਹੈਗਾ, ਕਿਉਂਕਿ ਫਿਰੋਜ਼ਪੁਰ ਵਾਲਿਆਂ ਨੂੰ ਸ਼ੌਂਕ ਹੈ ਜਿਹੜਾ ਇੱਕੋ ਹੀ ਤਿਉਹਾਰ ਬਹੁਤ ਜ਼ਿਆਦਾ ਵਰਲਡ 'ਚ ਮਸ਼ਹੂਰ ਹੈ, ਜਿਹਦੇ 'ਤੇ ਕਰੋੜਾਂ ਰੁਪਈਏ ਫੂਕੇ ਜਾਂਦੇ ਆ ਅਤੇ ਸ਼ੌਂਕ ਨਾਲ ਲਾਉਂਦੇ ਆ। ਅਤੇ ਅਸੀਂ ਫਿਰ ਸਾਰੇ ਯਾਰ ਦੋਸਤ ਇਕੱਠੇ ਹੋ ਕੇ ਖਰੀਦ ਰਹੇ ਸੀ। ਆ ਪ੍ਰਿੰਸ ਜਿਹਨੇ ਇੱਕ ਵੀ ਗੁੱਡਾ ਨਹੀਂ ਲੈਣਾ ਅਤੇ ਕਿਵੇਂ ਸਲਾਹ ਕਰ ਰਿਹਾ, ਅਤੇ ਕੰਨੂ, ਅਨਮੋਲ, ਕਰਨ, ਗੱਬਰ ਸਿੰਘ, ਸਾਜਨ, ਰਵੀ ਅਤੇ ਕਾਲਾ ਸਿੰਘ, ਜਸਵਿੰਦਰ ਕਾਲੀ ਜਿਹਨੂੰ ਕਹਿੰਦੇ ਪਿਆਰ ਨਾਲ, ਅਤੇ ਰਵੀ ਪਤਾ ਨਹੀਂ ਕਿਹਨੂੰ ਲਾਹਨਤਾਂ ਪਾਈ ਜਾ ਰਿਹਾ ਹੈਗਾ। ਅਤੇ ਬਾਅਦ 'ਚ ਕਹਿੰਦੇ ਵੀ ਆਪਾਂ ਇੱਥੋਂ ਹੁਣ ਉੱਧਰ ਚੱਲਦੇ ਹੈਗੇ ਆ, ਇੱਥੇ ਗੁੱਡਾ ਬਹੁਤ ਮਹਿੰਗਾ ਹੈ ਅਤੇ ਦੇਖਣੇ ਅਗਾਂਹ ਜਾ ਕੇ ਝੀਲਾਂ ਦੇਖਣੇ ਹੈਗੇ ਆ। ਅਤੇ ਸਾਰਿਆਂ ਦੇ ਵਿਚਾਰ ਬਣੇ, ਫਿਰ ਅਸੀਂ ਬਾਜ਼ਾਰ 'ਚ ਵੜ ਗਏ ਹੈਗੇ ਅਤੇ ਅਸੀਂ ਸਾਰੇ ਜਣੇ ਤੁਰ ਕੇ ਅਤੇ ਕਿਸੇ ਦੇ ਵਿਚਾਰ ਕਿੱਧਰ ਨੂੰ ਬਣੇ, ਕੋਈ ਕਹੇ ਇੱਧਰ ਨੂੰ ਚੱਲਦੇ ਅਤੇ ਆਹ ਫਰੀ ਦਾ ਹੋਇਆ ਡਾਊਨ ਜਿਹਨੇ ਇੱਕ ਵੀ ਗੁੱਡਾ ਨਹੀਂ ਖਰੀਦਣਾ ਹੈਗਾ, ਅਤੇ ਨਾਲ ਛੋਟਾ ਡੌਨ ਤੁਰਿਆ ਫਿਰਦਾ ਹੈਗਾ। ਜਸਵਿੰਦਰ ਕਾਲਾ ਜੀ ਵੀ ਆਏ ਨੇ, ਸਾਜਨ ਜੀ ਵੀ ਆਏ ਨੇ। ਅਤੇ ਫਿਰ ਅਸੀਂ ਗਏ ਚਲੇ, ਅਨਮੋਲ ਕਹਿੰਦਾ ਉੱਧਰ ਆਪਣੀ ਇੱਕ ਦੁਕਾਨ ਜਾਣ ਪਛਾਣ ਵਾਲੀ ਹੈਗੀ ਆ, ਉੱਥੇ ਸ਼ਾਇਦ ਆਪਾਂ ਦੇਖਦੇ ਹਾਂ ਗੁੱਡਾ ਚੰਗੀ ਕੁਆਲਿਟੀ ਦਾ ਮਿਲ ਜੇ। ਪਰ ਗੱਬਰ ਸਿੰਘ ਕਹਿੰਦੇ ਇੱਥੋਂ ਵੀ ਨਹੀਂ ਮਿਲਣਾ ਜੇ, ਤੁਹਾਨੂੰ ਮੈਂ ਦੱਸਤਾ ਜੇ, ਇੱਥੋਂ ਚੱਕ ਲਓ ਫਰੀ ਦਾ ਮਿੰਟੋ ਮਿੰਟ। ਅਤੇ ਸਾਜਨ ਜੀ ਕਹਿੰਦਾ ਮੈਂ ਕਿਉਂ ਘੱਟ, ਅਤੇ ਮੈਂ ਵੀ ਅੱਜ ਦੇ ਵਿੱਚ ਵੀਡੀਓ ਲੈ ਆਵਾਂ, ਮੈਂ ਸਾਰਿਆਂ ਦੀ ਵੀਡੀਓ ਬਣਾਉਣਾ, ਮੇਰੀ ਫੋਟੋ ਹੀ ਨਹੀਂ ਆਉਂਦੀ, ਵੀਡੀਓ ਨਹੀਂ ਆਉਂਦੀ। ਲੈ ਲੋਈ ਮੋਢੇ 'ਤੇ ਰੱਖੀ ਜਿਵੇਂ ਇਹਨੇ ਪੰਦਰਾਂ ਸੌ ਗੁੱਡਾ ਇਕੱਲਾ ਲੋਈ 'ਚ ਵਲੇਟ ਲੈਣਾ। ਨਾਲ ਛੋਟਾ ਡੌਨ ਫਿਰਦਾ ਜਿਹਨੇ ਇੱਕ ਵੀ ਗੁੱਡਾ ਨਹੀਂ ਲੁੱਟਣਾ ਲੈਣਾ, ਅਤੇ ਇਹ ਫਰੀ ਦੇ ਗੁੱਡੇ ਲੁੱਟਣੇ ਇਹਨੇ। ਅਤੇ ਅਨਮੋਲ ਫਿਰ ਲੈ ਗਿਆ ਉੱਥੇ ਜਿੱਥੇ ਜਾਣ ਪਛਾਣ ਵਾਲੀ ਦੁਕਾਨ ਸੀ, ਕਹਿੰਦਾ ਆਪਾਂ ਉੱਥੋਂ ਲੈ ਲਈਏ। ਮੈਂ ਅਸੀਂ ਫਿਰ ਇੱਥੋਂ ਗੁੱਡ ਪਤੰਗ ਕਰਾਏ ਅਤੇ ਕੋਈ ਕਹਿੰਦਾ ਕਿਹੜੀ ਕੁਆਲਿਟੀ ਦਾ ਪੇਪਰ ਹੋਣਾ ਚਾਹੀਦਾ, ਕੋਈ ਕਿਹੜੇ ਦਾ। ਇੱਥੋਂ ਅਸੀਂ ਪਤੰਗ ਫਿਰ ਲਏ ਅਤੇ ਨਾਲ ਛੋਟਾ ਡੌਨ ਐਵੇਂ ਇਹਨੇ ਇੱਕ ਵੀ ਗੁੱਡਾ ਨਹੀਂ ਜੇ ਪਿੰਡ ਉਡਾਉਣਾ, ਇਹਨੇ ਬਸੰਤ ਵਾਲੇ ਦਿਨ ਸਾਰੇ ਗੁੱਡੇ ਲੁੱਟਣੇ ਜੇ। ਅਤੇ ਇਹਨੂੰ ਸਲਾਹ ਦਿੱਤੀ ਹੋਈ ਨਾਲੇ ਤੇਰਾ ਕੱਦ ਕਿਵੇਂ ਵਧਾਉਣਾ ਹੈ, ਛੋਟਾ ਵਿਚਾਰਾ ਡਾਊਨ ਰਹਿ ਗਿਆ। ਅਤੇ ਜਸਵਿੰਦਰ ਕਾਲਾ ਜੀ ਤੀਹ ਕੁ ਗੁੱਡੇ ਖਰੀਦ ਕੇ ਹੀ ਟੌਰ ਬਣਾਉਂਦੇ ਫਿਰਦੇ ਹੈਗੇ, ਕਹਿੰਦੇ ਵਾਧੂ ਨੇ, ਬਾਕੀ ਇਹਨੇ ਸਾਡੇ ਫੜ ਕੇ ਫੜ ਫੜ ਕੇ ਉਡਾਉਣੇ ਆ। ਅਤੇ ਇੱਥੋਂ ਅਸੀਂ ਗੁੱਡੇ ਖਰੀਦੇ ਅਤੇ ਉਹ ਤੋਂ ਬਾਅਦ ਮੈਂ ਕਿਹਾ ਤੁਸੀਂ ਜਾ ਕੇ ਪਰਲੀ ਦੁਕਾਨ ਤੋਂ ਚੱਪਰ ਖਰੀਦੋ, ਉਹਦੇ 'ਤੇ ਚੱਪਰ ਖਰੀਦਣ ਫਿਰ ਰਵੀ ਨੂੰ ਅਤੇ ਸਾਜਨ ਨੂੰ ਅਤੇ ਗੱਬਰ ਨੂੰ ਭੇਜਿਆ। ਅਤੇ ਰਵੀ ਦਾ ਕੋਈ ਧਿਆਨ ਨਹੀਂ ਹੈਗਾ ਵੀ ਅਸੀਂ ਗੁੱਡੇ ਲੈਣੇ ਕਿ ਨਹੀਂ, ਇਹ ਵੀ ਉਡਾਉਣ ਵਾਲਾ ਬੇਲੀ ਹੈ, ਤਲਵਾਂ ਪਾਉਣ ਵਾਲਾ ਬਿੱਲੇ ਤਰ੍ਹਾਂ। ਅਤੇ ਨਾਲ ਗੱਬਰ ਗਿਆ ਚਲਾ ਅਤੇ ਨਾਲ ਸਾਜਨ। ਸਾਜਨ ਗੱਬਰ ਨੂੰ ਕਹਿੰਦਾ ਯਾਰ ਮੇਰੀ ਵੀ ਵੀਡੀਓ ਬਣਾ, ਚੱਪਰ ਅਸੀਂ ਖਰੀਦ ਲਏ ਆ ਅਤੇ ਮੇਰੀ ਫੋਟੋ ਨਹੀਂ ਆ ਰਹੀ, ਮੈਂ ਸਾਰੇ ਦੀ ਵੀਡੀਓ ਬਣਾਈ ਹੈ। ਅਤੇ ਤੁਹਾਨੂੰ ਪਤਾ ਗੱਬਰ ਬਾਅਦ 'ਚ ਲੱਗ ਪਿਆ ਵੀਡੀਓ ਬਣਾਉਣ। ਅਤੇ ਇਹ ਬਸੰਤ ਤੁਹਾਨੂੰ ਪਤਾ ਬੜਾ ਜ਼ਿਆਦਾ ਮਸ਼ਹੂਰ ਬਸੰਤ ਹੈਗਾ ਫਿਰੋਜ਼ਪੁਰ ਦਾ, ਅਤੇ ਬੜੀ ਦੁਨੀਆ ਬਾਹਰੋਂ ਬਾਹਰ ਆਣ ਕੇ ਇੱਥੇ ਬਸੰਤ ਮਨਾਉਂਦੀ। ਬਾਅਦ 'ਚ ਕਹਿੰਦੇ ਟਿੱਕੀਆਂ ਖਾਣੀਆਂ, ਆਪਾਂ ਦਿੱਲੀ ਗੇਟ ਜਾਣਾ। ਅਸੀਂ ਆਪਦੇ ਆਪਦੇ ਪਤੰਗ ਫੜੇ ਅਤੇ ਬੈਠੇ ਬਾਈਕ 'ਤੇ, ਅਸੀਂ ਦਿੱਲੀ ਗੇਟ ਪਹੁੰਚ ਗਏ। ਤੁਹਾਨੂੰ ਪਤਾ ਦਿੱਲੀ ਗੇਟ ਦੀ ਬਹੁਤ ਜ਼ਿਆਦਾ ਮਸ਼ਹੂਰ ਟਿੱਕੀ ਹੈ।
ਉੱਥੇ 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 ਆਪਣੇ ਆਪਣੇ ਵਿਚਾਰ ਦੇ ਰਹੇ ਸੀ ਸਾਰੇ ਜਣੇ, ਕੀ ਬਣ ਰਿਹਾ ਸੀ। ਅਤੇ ਕੰਨੂ ਅਤੇ ਅਨਮੋਲ ਗਏ ਚਲੇ ਲੱਕ ਦਿਖਾਉਣ। ਕੰਨੂ ਕਹਿੰਦਾ ਮੇਰਾ ਲੱਕ ਹਿੱਲ ਗਿਆ, ਮੈਂ ਤਾਂ ਕਿਸੇ 'ਚ ਨਹੀਂ ਵੱਜਣੇ ਅਤੇ ਮੈਂ ਲੱਕ ਸੈੱਟ ਕਰਾ ਲਾਂ। ਅਤੇ ਸਾਜਨ ਕਹਿੰਦਾ ਮੈਂ ਵੀ ਵੀਡੀਓ ਬਣਾ ਲਾਂ। ਅਤੇ ਬਾਬਾ ਜੀ ਬੈਠੇ ਹੋਏ ਆ ਪਰਨਾ ਵਲ ਕੇ ਉੱਤੇ, ਅਤੇ ਉੱਧਰ ਪ੍ਰਿੰਸ ਜੀ ਫਰੀ ਦੀਆਂ ਟਿੱਕੀਆਂ ਪਾੜੀ ਜਾਂਦੇ, ਇਹਨੂੰ ਕਿਸੇ ਨਾਲ ਕੋਈ ਲੈਣਾ ਦੇਣਾ ਨਹੀਂ ਹੈਗਾ, ਬਸ ਖਾਣ ਪੀਣ ਨਾਲ ਹੀ ਹੈ। ਅਤੇ ਉੱਧਰ ਕਾਲੀ ਦੰਦ ਹੀ ਕੱਢੀ ਜਾ ਰਿਹਾ, ਦੰਦ ਹੀ ਦਿਖਦੇ ਪਏ ਹੈਗੇ, ਹੋਰ ਤਾਂ ਦੇਖਦਾ ਹੀ ਕੁਛ ਨਹੀਂ। ਅਤੇ ਛੋਟਾ ਡੌਨ ਕੋਲਡ ਡਰਿੰਕ ਵਰਤਾਉਣ ਲੱਗ ਪਿਆ। ਜਿਹੜੀ ਕੋਲਡ ਡਰਿੰਕ ਵਾਲੀ ਬੋਤਲ ਏ ਇਹਦੇ ਹੱਥ 'ਚ, ਓਡਾ ਇਹਦਾ ਕੱਦ ਨਹੀਂ ਜਿੱਡੀ ਬੋਤਲ ਵੱਡੀ ਏ, ਪਰ ਸਾਜਨ ਨੂੰ ਕਿਸੇ ਨਾਲ ਕੋਈ ਮਤਲਬ ਨਹੀਂ, ਸਿਰਫ ਵੀਡੀਓ ਬਣਾਉਣ 'ਤੇ ਲੱਗਾ ਖੜ੍ਹਾ। ਕਾਲੀ ਆ ਅਤੇ ਸਲਾਹਕਾਰ ਨੇ। ਅਤੇ ਉੱਧਰੋਂ ਨੱਪੀ ਤੁਰੀ ਜਾਂਦੇ ਨੇ। ਇੱਧਰ ਦੂਹਰਾ ਗਲਾਸ ਕਹਿੰਦਾ ਹੋਰ ਚੱਕ ਕੇ ਮੈਨੂੰ ਪਾ ਦੇ ਟਿ ਕੋਲਡ ਡਰਿੰਕ ਦਾ। ਉਹ ਨੱਪੀ ਤੁਰੀ ਜਾਂਦੇ ਆ ਅਤੇ ਛੋਟਾ ਡੌਨ ਕੋਕ ਵਰਤਾ ਰਿਹਾ ਅਤੇ ਗੱਬਰ ਨੂੰ ਕੋਈ ਲੈਣਾ ਦੇਣਾ ਨਹੀਂ, ਨੱਪੀ ਤੁਰੀ ਜਾ ਰਿਹਾ। ਭੁੱਖ ਸਾਰਿਆਂ ਨੂੰ ਬੜੀ ਲੱਗੀ ਹੈਗੀ ਸੀ। ਉਹ ਤੋਂ ਬਾਅਦ ਮੈਂ ਕਿਹਾ ਯਾਰ ਚਲੋ ਚੱਲੀਏ, ਟਾਈਮ ਬੜਾ ਹੋ ਗਿਆ, ਧੁੰਦ ਵੀ ਪੈਣੀ ਹੈ, ਠੰਡ ਬਹੁਤ ਹੋ ਗਈ ਹੈ ਅਤੇ ਆਪਾਂ ਪਿੰਡ ਨੂੰ ਚੱਲੀਏ। ਅਤੇ ਸਾਰੇ ਜਣੇ ਖੁਸ਼ ਸੀ ਅਤੇ ਕਾਲੀ ਦੇ ਦੰਦ ਹੀ ਦਿਖਦੇ ਸੀ। ਮੈਂ ਕਿਹਾ ਤੂੰ ਇਂ ਕਰੀਂ ਧਿਆਨ ਨਾਲ। ਅਤੇ ਇੱਧਰ ਸਾਜਨ ਜੀ ਵੀ ਸੈਲਫੀਆਂ ਖਿੱਚਦੇ, ਰਵੀ ਵੀ ਪਤਾ ਨਹੀਂ ਕੀ ਹੱਥ ਖੜ੍ਹੇ ਕਰੀ ਜਾ ਰਿਹਾ ਅਤੇ ਸਾਰੇ ਲੱਗੇ ਖੜ੍ਹੇ ਹੈਗੇ ਆ ਆਪੋ ਆਪਦੀ ਤਿਆਰੀ ਕਰਨ, ਬੜੇ ਖੁਸ਼ ਨੇ ਇੱਧਰ ਲੈ। ਅਤੇ ਉਦੋਂ ਬਾਅਦ ਮੈਂ ਕਿਹਾ ਯਾਰ ਆਪਾਂ ਤੁਰਨਾ ਚਾਹੀਦਾ, ਹੁਣ ਘਰੇ ਜਾਣਾ ਚਾਹੀਦਾ, ਬੜਾ ਟਾਈਮ ਹੋ ਗਿਆ ਆਪਾਂ ਨੂੰ। ਅਤੇ ਗੱਬਰ ਜੀ ਰਵੀ ਦੀਆਂ ਸੈਲਫੀਆਂ ਕਰੀ ਜਾ ਰਹੇ, ਵੀਡੀਓ ਬਣਾਈ ਜਾ ਰਹੇ, ਸਾਰਿਆਂ ਨੂੰ ਕੋਈ ਲੈਣਾ ਦੇਣਾ ਨਹੀਂ ਕਿਸੇ ਨਾਲ। ਅਤੇ ਕਾਲੇ ਨੂੰ ਮੈਂ ਕਿਹਾ ਖਿੱਚ ਯਾਰ ਆਪਣੇ ਬਾਈਕ ਲੈ, ਜੋ ਜੋ ਹਨੀ ਸਿੰਘ ਬਣਦਾ ਫਿਰਦਾ ਹੈਗਾ ਇਹ ਵੀ। ਅਤੇ ਉਦੋਂ ਬਾਅਦ ਅਸੀਂ ਤੁਰ ਪਏ, ਕਿਲ੍ਹੇ ਵਾਲੇ ਚੌਂਕ 'ਚ ਪਹੁੰਚ ਕੇ ਛੋਟਾ ਡੌਨ ਅਤੇ ਰਵੀ ਆਪਦੀ ਵੀਡੀਓ ਬਣਾ ਰਹੇ ਸੀ ਅਤੇ ਉੱਧਰ ਸਾਜਨ ਜੀ ਢਾਈ ਕੁ ਗੱਜ ਦੀ ਛਾਤੀ ਕੱਢ ਕੇ, ਭਾਵੇਂ ਠੰਡ ਹੋ ਹੀ ਜਾਵੇ ਜੈਕਟ ਪਾਉਣ ਦੀ ਲੋੜ ਨਹੀਂ, ਅਤੇ ਪਿੱਛੇ ਗੱਭਰੂ ਬੈਠਾ ਅਤੇ ਉੱਧਰ ਬਾਬਾ ਜੀ ਅਤੇ ਆਹ ਫਰੀ ਵਾਲਾ ਬੇਲੀ ਅਤੇ ਉੱਧਰੋਂ ਫਿਰ ਕਾਲਾ ਜੀ ਅਤੇ ਮੈਂ ਸੀ ਮੋਟਰਸਾਈਕਲ 'ਤੇ ਅਤੇ ਮੈਂ ਕਹਿੰਦਾ ਕਿਲ੍ਹੇ ਵਾਲੇ ਚੌਂਕ 'ਚ ਪਹੁੰਚ ਗਏ। ਬੜਾ ਚਾਅ ਬਸੰਤ ਦਾ ਅਤੇ ਹੁਣ ਇਹ ਬਸੰਤ ਤੁਹਾਨੂੰ ਪਤਾ ਹੀ ਹੈ, ਅਤੇ ਹਵਾ ਅਤੇ ਧੁੱਪ ਵਧੀਆ ਲੱਗੇ ਅਤੇ ਨਜ਼ਾਰੇ ਲਵਾਂਗੇ। ਅਤੇ ਫਿਰ ਅਸੀਂ ਪਹੁੰਚਦੇ ਹੋਏ ਆਪਦੇ ਪਿੰਡ ਵਾਲੇ ਰੋਡ ਦੇ ਉੱਪਰ ਆ ਗਏ, ਜਿਹਦੇ ਪਿੰਡ ਪਹੁੰਚ ਚੱਲੇ ਸੀ। ਅਤੇ ਨਾਲੇ ਸਾਨੂੰ ਖੁਸ਼ੀ ਬੜੀ ਸੀ, ਸਾਡੇ ਸਾਰੇ ਯਾਰ ਦੋਸਤ ਬੜੇ ਵਧੀਆ ਇਕੱਠੇ ਹੋਏ ਆ ਅਤੇ ਮਹਾਰਾਜ ਸਾਡੀ ਯਾਰੀ ਦੋਸਤੀ ਬਣਾਈ ਰੱਖੇ, ਬੁਰੀਆਂ ਨਜ਼ਰਾਂ ਤੋਂ ਬਚਾਵੇ। ਅਤੇ ਤੁਹਾਨੂੰ ਕਿੱਦਾਂ ਦਾ ਸਾਡਾ ਬਲੌਗ ਲੱਗਾ ਅਤੇ ਤੁਸੀਂ ਵੀ ਮਾੜਾ ਜਿਹਾ ਬਲੌਗ ਦੇ ਯਾਰ ਕਮੈਂਟ 'ਤੇ ਸ਼ੇਅਰ ਕਰ ਦੇਣਾ। ਬੜੀ ਮਿਹਨਤ ਲੱਗੀ ਹੈਗੀ ਹੈ ਬਲੌਗ ਬਣਾਉਣ ਲੱਗਿਆ। ਅਤੇ ਹੁਣ ਦੇਖਦੇ ਹਾਂ ਉਸ ਦਿਨ ਤੁਹਾਨੂੰ ਨਵਾਂ ਫਿਰ ਬਲੌਗ ਦੇਵਾਂਗੇ ਬਸੰਤ ਵਾਲੇ ਦਿਨ। ਉਮੀਦ ਕਰਦੇ ਤੁਹਾਨੂੰ ਇਹ ਬਲੌਗ ਸਾਡਾ ਪਸੰਦ ਆਏਗਾ। ਅਤੇ ਜਿਹਦੇ ਵਿੱਚ ਤੁਹਾਨੂੰ ਪਤਾ ਫਿਰੋਜ਼ਪੁਰ ਦਾ ਬਹੁਤ ਮਸ਼ਹੂਰ ਜ਼ਿਆਦਾ ਬਸੰਤ ਹੁੰਦਾ, ਜਿਹਦੇ 'ਤੇ ਲੱਖਾਂ ਕਰੋੜਾਂ ਰੁਪਈਏ ਸ਼ੌਂਕ ਨਾਲ ਉਡਾਏ ਜਾਂਦੇ ਹੈਗੇ ਆ। ਅਤੇ ਇਹ ਬਲੌਗ ਤੁਹਾਨੂੰ ਪਸੰਦ ਆਏਗਾ, ਉਮੀਦ ਕਰਦੇ ਹਾਂ ਤੁਸੀਂ ਇਹ ਬਲੌਗ ਸਾਡਾ ਪਸੰਦ ਕਰੋਗੇ। ਨੰਬਰ ਵਨ ਬਸੰਤ ਫਿਰੋਜ਼ਪੁਰ ਸ਼ਹਿਰ ਦਾ।